ਨੇ ਈਡੀ ਦੇ ਵਕੀਲਾਂ ਨੂੰ ਪੁੱਛਿਆ ਕਿ ਵੀ ਚੋਣਾਂ ਦੇ ਦਿਨ ਨੇ, ਇੱਕ ਸੂਬੇ ਦੇ ਮੁੱਖ ਮੰਤਰੀ ਨੇ, ਪੰਜ ਸਾਲ ਬਾਅਦ ਚੋਣਾਂ ਆਉਂਦੀਆਂ, ਜੇ ਹੁਣ ਨਾ ਗਏ ਕਿਤੇ ਫਿਰ ਕੀ ਕਰਨਾ? ਤੇ ਈਡੀ ਕਹਿੰਦੀ ਜੀ ਸਾਡੇ ਲਈ ਸਾਰਾ ਕੁਝ ਬਰਾਬਰ ਹੈ, ਇਸ ਲਈ ਅਸੀਂ ਤਾਂ ਨਹੀਂ ਚਾਹੁੰਦੇ ਜੀ ਕਿ ਜ਼ਮਾਨਤ ਮਿਲੇ, ਸਾਡੇ ਤਾਂ ਤੱਥ ਬੋਲਦੇ ਜੀ ਜ਼ਮਾਨਤ ਦੇ ਹੱਕਦਾਰ ਨਹੀਂ। ਉਹ ਕਹਿੰਦੇ ਨਹੀਂ, ਮੈਂ ਚੋਣਾਂ ਦੇ ਹਵਾਲੇ ਨਾਲ ਪੁੱਛ ਰਿਹਾ, ਅਦਾਲਤ ਕਹਿੰਦੀ। ਸੋ ਇਸ ਪਹਿਲੂ ਤੇ ਅਰਵਿੰਦ ਕੇਜਰੀਵਾਲ ਨੂੰ ਅੱਜ ਲੱਗਿਆ ਕਿ ਅੱਜ ਮੇਰੇ ਲਈ ਸੁਖਾਵਾਂ ਦਿਨ ਹੋ ਸਕਦਾ, ਪਰ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵੀਹ ਮਈ ਤੱਕ ਦਾ ਵਾਧਾ ਹੋ ਗਿਆ, ਸੱਤ ਮਈ ਤੱਕ ਸੀ, ਸੋ ਵਧਾ ਕੇ ਵੀਹ ਮਈ ਕਰ ਦਿੱਤੀ ਗਈ ਆ। ਪਰ ਇੱਧਰ ਸੁਪਰੀਮ ਕੋਰਟ ਨੇ ਜਿਹੜੀ ਸ਼ਰਤ ਦੇ ਹਵਾਲੇ ਨਾਲ ਜ਼ਮਾਨਤ ਦੇਣ ਦਾ ਸਵਾਲ ਪੁੱਛਿਆ ਸੀ, ਉਸ ਤੋਂ ਬਾਅਦ ਆਪਣਾ ਫੈਸਲਾ ਰਾਖਵਾਂ ਰੱਖ ਲਿਆ। ਇਹ ਫੈਸਲਾ ਹੁਣ ਨੌ ਮਈ ਨੂੰ ਆਉਣ ਦੀ ਆਸ ਹੈ, ਕਿਉਂਕਿ ਅਗਲੀ ਸੁਣਵਾਈ ਹੁਣ ਉਸ ਦਿਨ ਪਈ ਹੈ। ਸੋ ਨੌ ਮਈ ਨੂੰ ਹੋ ਸਕਦਾ ਇਹ ਫੈਸਲਾ ਆ ਜਾਵੇ ਕਿ ਜ਼ਮਾਨਤ ਮਿਲਣੀ ਹੈ ਜਾਂ ਨਹੀਂ ਮਿਲਣੀ। ਪਰ ਅਰਵਿੰਦ ਕੇਜਰੀਵਾਲ ਲਈ ਜਿਹੜੀ ਇੱਕ ਸਿਫਾਰਸ਼ ਐਲਜੀ ਸਾਹਿਬ ਨੇ ਭੇਜਤੀ ਗ੍ਰਹਿ ਮੰਤਰਾਲੇ ਨੂੰ, ਉਹਦੇ ਨਾਲ ਕੋਈ ਹੋਰ ਬਖੇੜਾ ਖੜਾ ਹੋ ਗਿਆ। ਜੀ ਹਾਂ, ਦਿੱਲੀ ਦੇ ਉਪ ਰਾਜਪਾਲ ਸਕਸੇਨਾ ਹੋਰਾਂ ਨੇ, ਬੀ ਕੇ ਸਕਸੇਨਾ ਹੋਰਾਂ ਨੇ ਭਾਰਤ ਦੇ ਗ੍ਰਹਿ ਮੰਤਰਾਲੇ ਨੂੰ ਸ਼ਿਕਾਇਤ ਕਰਤੀ ਕਿ ਜੀ ਕੇਜਰੀਵਾਲ ਨੇ ਤਾਂ ਗਰਮ ਖਿਆਲੀ ਸੰਗਠਨਾਂ ਤੋਂ, ਆ ਜਿਹੜੇ ਭਾਰਤ 'ਚ ਬੈਨ ਨੇ ਜੀ ਉਹਨਾਂ ਤੋਂ, ਆ ਜੀ ਸਿੱਖ ਫਾਰ ਜਸਟਿਸ ਵਾਲਿਆਂ ਤੋਂ ਇਹ ਜੀ ਫੰਡ ਲਿਆਂਦਾ। ਇੱਕ ਸੌ ਤੇਤੀ ਕਰੋੜ ਦਾ ਕਹਿੰਦੇ ਜੀ ਇਹਨਾਂ ਨੇ ਚੋਣ ਫੰਡ ਇਕੱਠਾ ਕੀਤਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਐਲਜੀ ਕਹਿੰਦਾ ਮੇਰੇ ਕੋਲ ਸ਼ਿਕਾਇਤ ਆਈ ਹੈ ਜੀ, ਉਹ ਸ਼ਿਕਾਇਤ ਦੇ ਆਧਾਰ ਤੇ ਮੈਂ ਸਿਫਾਰਿਸ਼ ਕਰਦਾ ਤੁਹਾਨੂੰ ਗ੍ਰਹਿ ਮੰਤਰਾਲੇ ਨੂੰ ਕਿ ਐਨ ਆਈ ਏ ਤੋਂ ਜਾਂਚ ਕਰਾਓ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਕੇਜਰੀਵਾਲ ਦੇ ਇਸ ਪਹਿਲੂ ਦੀ ਜਾਂਚ ਕਰੇ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇਹਨਾਂ ਨੇ ਕਹਿੰਦੇ ਜੀ ਉਹਨਾਂ ਸੰਗਠਨਾਂ ਤੋਂ ਪੈਸੇ ਲੈ ਲਏ ਜਿਹੜੇ ਬੈਨ ਸੀ। ਹੁਣ ਇਹ ਸਾਰੇ ਪਹਿਲੂ ਨਾਲ ਕੀ ਇਹ ਹੈ ਕਿ ਦਿੱਲੀ ਸ਼ਰਾਬ ਘੁਟਾਲੇ 'ਚ ਘਿਰਿਆ ਕੇਜਰੀਵਾਲ ਹੁਣ ਇਸ ਫੰਡਿੰਗ ਵਾਲੇ ਮਾਮਲੇ 'ਚ ਘੇਰਿਆ ਜਾਊਗਾ? ਅਜੇ ਜਲ ਬੋਰਡ ਵਾਲਾ ਮਾਮਲਾ ਪਿਆ, ਅਜੇ ਉਹ ਦਵਾਈਆਂ ਵਾਲਾ ਮਸਲਾ ਪਿਆ, ਦਿੱਲੀ ਦੇ ਹੋਰ ਐਕਸਰੇ ਵਾਲਾ ਮਸਲਾ ਪਿਆ, ਕਿੰਨੇ ਪਹਿਲੂ ਹੈਗੇ ਨੇ। ਪਰ ਆਹ ਵੱਡਾ ਮਸਲਾ ਕਿ ਇੱਕ ਸ਼ਰਾਬ ਘੁਟਾਲਾ ਤੇ ਉਹ ਤੋਂ ਬਾਅਦ ਅਗਲੀ ਫਾਈਲ ਤਿਆਰ, ਕੀ ਕੇਜਰੀਵਾਲ ਨੂੰ ਘੇਰਨ ਦੀ ਕਵਾਇਦ ਹੈ? ਪਰ ਕੁਝ ਰਾਜਨੀਤਿਕ ਮਾਹਰ ਇਹਦੇ ਵਿੱਚੋਂ ਇੱਕ ਸੂਖਮ ਕਣ ਦੇਖ ਰਹੇ ਨੇ। ਉਹ ਕਹਿੰਦੇ ਕਿ ਕਿਤੇ ਕੇਜਰੀਵਾਲ ਦਾ ਕੱਦ ਵੱਡਾ ਕਰਨ ਦੀ ਕਵਾਇਦ ਤਾਂ ਨਹੀਂ? ਸ਼ਰਾਬ ਘੁਟਾਲਾ ਉਹਦੇ ਮਾਮਲੇ 'ਚ ਅੰਦਰ ਨੇ, ਜ਼ਮਾਨਤ ਮਿਲਣ ਵਾਲੀ ਲੱਗ ਰਹੀ ਆ, ਜ਼ਮਾਨਤ ਮਿਲ ਜੂਗੀ, ਅਚਾਨਕ ਚੋਣ ਪ੍ਰਚਾਰ 'ਚ ਰੰਗ ਬਦਲ ਜੂਗਾ। ਕੀ ਕਹਿੰਦੇ ਕਿ ਮੋਦੀ ਤੋਂ ਬਾਅਦ ਅਰਵਿੰਦ ਕੇਜਰੀਵਾਲ ਲੀਡਰ ਹੋਣਗੇ? ਕਿ ਜੇ ਮੋਦੀ ਦਾ ਗ੍ਰਾਫ ਥੱਲੇ ਜਾਵੇ ਤਾਂ ਕੇਜਰੀਵਾਲ ਦਾ ਗ੍ਰਾਫ ਉੱਪਰ ਆਵੇ? ਕੀ ਇਹਨਾਂ ਚੋਣਾਂ 'ਚ ਕੋਈ ਖੇਲਾ ਹੋ ਰਿਹਾ? ਇਸ ਤਰ੍ਹਾਂ ਦੇ ਵੀ ਚਰਚਾਵਾਂ ਨੇ ਕਿ ਜੇ ਭਾਜਪਾ ਨੂੰ ਲੱਗ ਰਿਹਾ ਕਿ ਅਸੀਂ ਨਹੀਂ, ਤਾਂ ਕੀ ਰਾਹੁਲ ਨਾ ਆਵੇ, ਕੇਜਰੀਵਾਲ ਆਵੇ, ਕੇਜਰੀਵਾਲ ਨੂੰ ਬੜਾ ਕਰ ਦਿਓ, ਅੰਦਰ ਖਲਾਰਾ ਪਾ ਦਿਓ ਇੰਡੀਆ ਗੱਠਜੋੜ 'ਚ। ਪਤਾ ਨਹੀਂ ਸਿਆਸੀ ਮਾਹਰ ਕਿੱਥੋਂ ਕਿੱਥੋਂ ਆਪਣੇ ਪਹਿਲੂਆਂ ਨੂੰ ਵਿਚਾਰਦੇ ਨੇ, ਪਰ ਇਹ ਚਰਚਾਵਾਂ ਨੇ, ਮੈਂ ਉਹਨਾਂ ਚਰਚਾਵਾਂ ਨੂੰ ਤੁਹਾਡੇ ਤੱਕ ਲੈ ਕੇ ਹਾਜ਼ਰ ਹੋ ਰਿਹਾ। ਫਿਲਹਾਲ ਜੇਕਰ ਸਿੱਧੇ ਰੂਪ 'ਚ ਦੇਖੀਏ ਤਾਂ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧਦੀਆਂ ਦਿਖ ਰਹੀਆਂ ਨੇ ਭਾਈ। ਜ਼ਮਾਨਤ ਮਿਲ ਨਹੀਂ ਰਹੀ, ਨਿਆਂਇਕ ਹਿਰਾਸਤ 'ਚ ਵਾਧਾ ਹੋ ਰਿਹਾ ਹੈ, ਦੋ ਤਿੰਨ ਘਪਲੇ ਹੋਰ ਲਾਈਨ 'ਚ ਖੜ੍ਹੇ ਨੇ, ਪਰ ਹੁਣ ਐਲ ਜੀ ਨੇ ਆਹ ਸ਼ਿਕਾਇਤ ਕਰਕੇ ਕਿ ਜੀ ਇੱਕ ਪੁਆਇੰਟ ਛੇ ਕਰੋੜ ਡਾਲਰ ਇਹਨੇ ਕਹਿੰਦੇ ਜੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲਏ ਨੇ ਤੇ ਜੀ ਕਹਿੰਦੇ ਇਹ ਇੱਕ ਸੌ ਤੇਤੀ ਕਰੋੜ ਬਣਦੇ ਆ, ਇਸ ਲਈ ਕਹਿੰਦੇ ਜੀ ਇਹਦੇ ਉੱਪਰ ਕਾਰਵਾਈ ਕੀਤੀ ਜਾਵੇ। ਸੋ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀਆਂ ਫਿਲਹਾਲ ਤਾਂ ਮੁਸ਼ਕਲਾਂ ਹੀ ਵਧਦੀਆਂ ਦਿਖ ਰਹੀਆਂ, ਪਰ ਰਾਜਨੀਤਿਕ ਮੁਹਾਰੇ ਦੇ ਵਿੱਚੋਂ ਕੁਝ ਰਾਜਨੀਤੀ ਵੀ ਦੇਖਦੇ ਨੇ, ਸੋ ਦੇਖਦੇ ਹਾਂ ਉਹ ਪਹਿਲੂ ਕਿੱਧਰ ਨੂੰ ਜਾਂਦਾ। ਪਰ ਫਿਲਹਾਲ ਜ਼ਮਾਨਤ ਮਿਲਣ ਦੇ ਫੈਸਲੇ ਤੇ ਰੋਕ ਹੈ ਜੀ, ਰਾਖਵਾਂ ਰੱਖ ਲਿਆ ਜਾਂ ਰੋਕ ਲਿਆ ਉਹਨੂੰ। ਸੋ ਨੌਂ ਮਈ ਨੂੰ ਦੇਖਦੇ ਹਾਂ ਕੀ ਹੁੰਦਾ।